ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਲੈ ਕੇ ਗਏ ਹੈ। ਇੱਥੇ ਪਤਾ ਨਹੀਂ ਕਿਉਂ ਇਹੋ ਜਿਹੀ ਤੰਗੀ ਹਕੂਮਤ ਨੂੰ ਹੈ ਕਿ ਅਸੀਂ ਸਿੱਖ ਹੈ ਤਾਂ ਕਿਉਂ ਕਰਕੇ ਸਬੂਤ ਮੇਰੇ ਕੋਲ ਇਹ ਹੈ ਕਿ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਕੋਈ ਸਿੱਖ ਵਜ਼ੀਰ ਨਹੀਂ ਹੈ, ਕੈਬਨਿਟ ਮਿਨਿਸਟਰ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਜਿਹੜੇ ਵੱਡੇ ਵੱਡੇ ਸ਼ਾਹੂਕਾਰ ਹੈ, ਅੰਬਾਨੀ ਸ਼ਾਨੀ ਵਰਗੇ, ਉਹਨਾਂ ਦੇ ਕਰੋੜਾਂ ਅਰਬਾਂ ਰੁਪਇਆਂ ਦੇ ਜਿਹੜੇ ਕਰਜ਼ੇ ਉਹ ਮਾਫ ਕੀਤੇ ਗਏ ਹੈ, ਤੇ ਜੇ ਇਹਨਾਂ ਠੱਗਾਂ ਦੇ ਹੋ ਸਕਦੇ ਹੈ, ਸਾਡੇ ਨਾਲ ਕਿਉਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ? ਇਹ ਮੋਦੀ ਬੀਜੇਪੀ ਆਰਐਸਐਸ ਸਰਕਾਰ ਨੇ ਇਹ ਉਹੋ ਜਿਹੇ ਹਾਲਾਤ ਪੈਦਾ ਹੋ ਗਏ ਹੈ ਜਿਹੋ ਜਿਹੇ ਬੰਗਲਾਦੇਸ਼ ਦੇ ਵਿੱਚ ਸੀਗੇ। ਤੇ ਜੇ ਇਹ ਜਿੱਦ ਮੋਦੀ ਸਾਹਿਬ ਦੀ ਚੱਲਦੀ ਰਹੀ ਤਾਂ ਇਹ ਕਹਿੰਦੇ ਆ ਕਿ ਅਸੀਂ ਤੀਜੀ ਵਾਰੀ ਪ੍ਰਾਈਮ ਮਿਨਿਸਟਰ ਬਣਨਾ, ਇਹਨਾਂ ਨੂੰ ਕੁਝ ਦੇਣਾ ਨਾ ਪੈ ਜੇ। ਮੈਂ ਤਾਂ ਇਹ ਕਹਿੰਦਾ, ਸਿੱਖ ਮੋਦੀ ਸਾਹਿਬ ਕਦੇ ਨਹੀਂ ਡਰਦਾ ਮਰਨ ਤੋਂ। ਅਸੀਂ ਹੈਗੇ ਹਾਂ ਇੱਜ਼ਤਦਾਰ ਇਨਸਾਨ, ਅਸੀਂ ਆਪਣੀ ਇੱਜ਼ਤ ਦੇ ਲਈ ਮਰ ਸਕਦੇ ਹਾਂ, ਪਰ ਅਸੀਂ ਲੇਲੜੀਆਂ ਨਹੀਂ ਕੱਢਣੀਆਂ ਤੁਹਾਡੇ ਕੋਲੇ। ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਚੀਨ ਨੂੰ ਲਟਾਤਾ, ਦੋ ਹਜ਼ਾਰ ਵੀਹ ਦੇ ਵਿੱਚ ਅੱਠ ਹਜ਼ਾਰ ਕਿਲੋਮੀਟਰ ਹੋਰ ਚੀਨ ਨੂੰ ਲਟਾਤਾ। ਜਿੱਥੇ ਹੱਥ ਪਾਉਣਾ ਚਾਹੀਦਾ ਉੱਥੇ ਪੈਂਦਾ ਨਹੀਂ, ਬੇਹਥਿਆਰੇ ਸਿੱਖ ਜ਼ਿਮੀਂਦਾਰਾਂ ਦੇ ਉੱਤੇ ਪਾਈ ਫਿਰਦੇ ਆ।
ਡੀਸੀ ਦਫ਼ਤਰ ਆ ਕੇ ਮੰਗ ਪੱਤਰ ਦਿੱਤਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਤਿੰਨ ਯਾਦ ਪੱਤਰ ਦਿੱਤੇ ਹੈ। ਇੱਕ ਤਾਂ ਜਿਹੜਾ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ, ਇਹ ਹੱਦ ਟੱਪ ਗਿਆ। ਟਰੈਕਟਰਾਂ ਦੇ ਉੱਤੇ ਫਰਾਂਸ ਦੇ ਵਿੱਚ ਵੀ ਮੋਰਚੇ ਲੱਗੇ ਹੈ। ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਲੈ ਕੇ ਗਏ ਹੈ। ਇੱਥੇ ਪਤਾ ਨਹੀਂ ਕਿਉਂ ਇਹੋ ਜਿਹੀ ਤੰਗੀ ਹਕੂਮਤ ਨੂੰ ਹੈ ਕਿ ਅਸੀਂ ਸਿੱਖ ਹੈ ਤਾਂ ਕਿਉਂ ਕਰਕੇ ਸਬੂਤ ਮੇਰੇ ਕੋਲ ਇਹ ਹੈ ਕਿ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਕੋਈ ਸਿੱਖ ਵਜ਼ੀਰ ਨਹੀਂ ਹੈ, ਕੈਬਨਿਟ ਮਿਨਿਸਟਰ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਸਾਰੇ ਚੀਫ ਜਸਟਿਸ ਜਿੰਨੇ ਵੀ ਸੂਬਿਆਂ ਦੇ ਹੈ, ਉਹਨਾਂ ਵਿੱਚੋਂ ਕੋਈ ਸਿੱਖ ਨਹੀਂ ਹੈ। Navy, air force ਤੇ ਆਰਮੀ ਦੇ ਵਿੱਚ ਕੋਈ ਸਿੱਖ ਜਰਨੈਲ ਸਾਨੂੰ ਦਿਖਦਾ ਨਹੀਂ ਹੈ। ਸਾਡੀ ਪਾਰਲੀਮੈਂਟ ਦੇ ਵਿੱਚ ਛੋਟੇ ਤੋਂ ਉੱਤੋਂ ਤੱਕ ਕੋਈ ਵੀ ਸਿੱਖ ਸਾਨੂੰ ਦਿਖਦਾ ਨਹੀਂ ਹੈ। ਮੇਰਾ ਮਤਲਬ ਹੈ ਕਿ ਇਹ ਸਿੱਖ ਕਿੱਥੇ ਜਾਣਗੇ ਫਿਰ? ਇਹ ਜਿਹੜਾ ਮੋਰਚਾ ਲੱਗਿਆ ਹੋਇਆ, ਇਹਦਾ ਖਤਰਾ ਹੈ ਕਿ ਇਹ ਬਾਰਡਰ ਨਾ ਟੱਪ ਜਾਵੇ ਇੰਟਰਨੈਸ਼ਨਲ, ਤੇ ਇਸ ਨੂੰ ਸਿੱਧੀ ਤਰ੍ਹਾਂ ਤੈਅ ਕੀਤਾ ਜਾਵੇ ਔਰ ਆਰਟੀਕਲ ਚੌਦਾਂ ਦੇ ਮੁਤਾਬਕ ਸਾਰੇ ਸ਼ਹਿਰੀ ਇੱਕੋ ਹੈ। ਤੇ ਜੇ ਦਿੱਲੀ ਦੇ ਵਿੱਚ ਹੋਰ ਮੁਜ਼ਾਹਰੇ ਹੋ ਰਹੇ ਹੈ ਤਾਂ ਫਿਰ ਕਿਸਾਨਾਂ ਦਾ ਮੁਜ਼ਾਹਰਾ ਕਿਉਂ ਨਹੀਂ ਹੋ ਸਕਦਾ ਹੈਗਾ? ਤੇ ਫਿਰ ਪਾਰਲੀਮੈਂਟ ਬੁਲਾਈ ਜਾ ਸਕਦੀ ਹੈ, ਜੇ ਭੰਗ ਤਾਂ ਕੀਤੀ ਨਹੀਂ, ਅਜੇ ਤਾਂ ਉਸ ਨੂੰ ਸਿਰਫ ਮੁਅੱਤਲ ਕੀਤਾ। ਜਿਹੜੀ ਚੀਜ਼ ਮੁਅੱਤਲ ਕੀਤੀ ਕੀਤੀ ਹੋਵੇ ਉਹ ਸੁਰਜੀਤ ਹੋ ਜਾਂਦੀ ਹੈ। ਜਦੋਂ ਭੰਗ ਹੀ ਨਹੀਂ ਹੋਈ ਪਾਰਲੀਮੈਂਟ, ਪਾਰਲੀਮੈਂਟ ਹੁਣ ਬੁਲਾਈ ਜਾ ਸਕਦੀ ਹੈ ਤੇ ਆਪਣੇ ਕਾਨੂੰਨ ਇਹਨਾਂ ਦੇ ਪਾਸ ਕਰਨ। ਇੱਕ ਤਾਂ ਜਿਹੜੇ ਕਰਜ਼ਾਈ ਹੈਗੇ ਆ ਕਿਸਾਨ, ਜਿਵੇਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਦੀ ਗੌਰਮੈਂਟ ਦੇ ਖੇਤੀਬਾੜੀ ਵਜ਼ੀਰ ਸਰ ਛੋਟੂ ਰਾਮ ਨੇ ਲੀਕ ਮਾਰਤੀ ਸੀ ਸਾਰੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਲੀਕ ਵੱਜੇ ਸਾਰੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ, ਮੁਆਵਜ਼ਾ ਦਿੱਤਾ ਜਾਏ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ, ਐਮ ਐਸ ਪੀ ਲਾਗੂ ਕੀਤਾ ਜਾਵੇ, ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ। ਇਹ ਬਹੁਤੀਆਂ ਵੱਡੀਆਂ ਗੱਲਾਂ ਨਹੀਂ ਹੈ। ਜਿਹੜੇ ਵੱਡੇ ਵੱਡੇ ਸ਼ਾਹੂਕਾਰ ਹੈ, ਅੰਬਾਨੀ ਸ਼ਾਨੀ ਵਰਗੇ, ਉਹਨਾਂ ਦੇ ਕਰੋੜਾਂ ਅਰਬਾਂ ਰੁਪਇਆਂ ਦੇ ਜਿਹੜੇ ਕਰਜ਼ੇ ਉਹ ਮਾਫ ਕੀਤੇ ਗਏ ਹੈ। ਤੇ ਜੇ ਇਹਨਾਂ ਠੱਗਾਂ ਦੇ ਹੋ ਸਕਦੇ ਹੈ ਤੇ ਫਿਰ ਜਿਹੜਾ ਸਾਨੂੰ ਅੰਨ ਦਿੰਦਾ, ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਹੋਇਆ ਇੰਡੀਆ ਦਾ, ਉਹਦਾ ਨਾਰਾ ਸੀ ਜੈ ਜਵਾਨ ਜੈ ਕਿਸਾਨ। ਤੇ ਇੱਥੇ ਤਾਂ ਬੀਜੇਪੀ ਦੇ ਥੱਲੇ ਇਹ ਪਾਰਟੀ ਹੈਗੀ ਹੈ ਦੁਕਾਨਦਾਰਾਂ ਦੀ, ਨਫੇ ਕਰਨ ਵਾਲਿਆਂ ਦੀ, ਲੁਟੇਰਿਆਂ ਦੀ। ਇਸ ਨੂੰ ਕੋਈ ਜ਼ਿਮੀਂਦਾਰੇ ਦੇ ਉੱਤੇ, ਖੇਤ ਮਜ਼ਦੂਰ ਦੇ ਉੱਤੇ ਕੋਈ ਧਿਆਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਬਾਰਡਰ ਇੱਥੋਂ ਅੰਮ੍ਰਿਤਸਰ ਤੋਂ ਖੁੱਲ੍ਹੇ, ਜਿਹਦੇ ਨਾਲ ਸਾਡਾ ਵਪਾਰ ਪਾਕਿਸਤਾਨ ਤੇ ਵੈਸਟ ਏਸ਼ੀਆ, ਚੀਨ ਤੇ ਰੂਸ ਦੇ ਨਾਲ ਹੋਵੇ, ਇਰਾਨ ਤੱਕ, ਜਿੱਥੇ ਸਾਡੀਆਂ ਜਿੰਸਾਂ ਦੀਆਂ ਕੀਮਤਾਂ ਬਹੁਤ ਚੰਗੀ ਤਰ੍ਹਾਂ ਪੈਂਦੀਆਂ। ਅੱਜ ਪਾਕਿਸਤਾਨ ਦੇ ਵਿੱਚ ਤੋਟ ਹੈ ਕਣਕ ਦੀ ਤੇ ਪਾਕਿਸਤਾਨ ਮੰਗਾ ਰਿਹਾ ਕਣਕ ਰੂਸ ਤੋਂ। ਤਾਂ ਮੇਰਾ ਮਤਲਬ ਹੈ ਕਿ ਜਦੋਂ ਸਾਡੇ ਨਾਲ ਵੱਟ ਨਾਲ ਵੱਟ ਲੱਗਦੀ ਹੈ, ਅਸੀਂ ਤਾਂ ਭਰੀਆਂ ਸਿੱਟ ਸਕਦੇ ਹਾਂ ਦੂਜੇ ਪਾਸੇ।
ਪਾਣੀ ਦੂਜਾ ਡੁੱਬ।
ਸਾਡੇ ਨਾਲ ਕਿਉਂ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ ਹੈ ਇਹ ਮੋਦੀ, ਬੀਜੇਪੀ, ਆਰਐਸਐਸ ਸਰਕਾਰ ਨੇ?
ਹਲੋ। ਹਾਂ, ਗੱਲ ਕਰਦਾ ਪਿਆ, ਕਰਦਾ ਸਰ।
ਇਹ ਉਹੋ ਜਿਹੇ ਹਾਲਾਤ ਪੈਦਾ ਹੋ ਗਏ ਹੈ ਜਿਹੋ ਜਿਹੇ ਬੰਗਲਾਦੇਸ਼ ਦੇ ਵਿੱਚ ਸੀਗੇ, ਜਦੋਂ ਰਹਿਮਾਨ ਨੇ ਪਾਰਲੀਮੈਂਟ ਦੇ ਵਿੱਚ ਸੀਟਾਂ ਜਿੱਤ ਲਈਆਂ ਸੀਗੀਆਂ, ਬੰਗਾਲ ਦੀਆਂ ਸੀਟਾਂ ਜ਼ਿਆਦਾ ਸੀਗੀਆਂ ਤੇ ਉਸ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਸੀਗਾ, ਪਰ ਪੰਜਾਬ ਦੇ ਜਿਹੜੇ ਜ਼ਿੰਮੇਵਾਰ ਅਫਸਰ ਸੀ ਉਹਨਾਂ ਨੇ ਰਹਿਮਾਨ ਦੀ ਸਰਕਾਰ ਨਹੀਂ ਬਣਾਉਣ ਦਿੱਤੀ। ਰਹਿਮਾਨ ਨੇ ਕਿਹਾ ਫਿਰ ਅਸੀਂ ਟੁੱਟਦੇ ਹਾਂ। ਕੀ ਹਿੰਦੁਸਤਾਨ ਹੁਣ ਚਾਹੁੰਦਾ ਕਿ ਅਸੀਂ ਟੁੱਟਣ ਦੀ ਇਹ ਕਾਲ ਦੇਈਏ? ਤੋੜਨ ਦੀ ਕਾਲ ਤਾਂ ਦੇ ਹੀ ਦਿੱਤੀ ਹੈ, ਜਿਹੜਾ ਬੈਰੀਅਰ ਲਾਤਾ। ਹੁਣ ਮੇਰਾ ਮਤਲਬ ਹੈ ਪੰਜਾਬ, ਜੰਮੂ ਕਸ਼ਮੀਰ, ਲਦਾਖ, ਹਿਮਾਚਲ ਦੇ ਦੋ ਜ਼ਿਲ੍ਹੇ ਚੰਬਾ ਤੇ ਕਾਂਗੜਾ ਤੇ ਊਨਾ, ਇਹ ਹਿੰਦੁਸਤਾਨ ਦੇ ਨਕਸ਼ੇ ਤੋਂ ਕੱਟੇ ਗਏ ਆ। ਤੇ ਜੇ ਇਹ ਜਿੱਦ ਮੋਦੀ ਸਾਹਿਬ ਦੀ ਚੱਲਦੀ ਰਹੀ ਤਾਂ ਇਹ ਕਹਿੰਦੇ ਆ ਕਿ ਅਸੀਂ ਤੀਜੀ ਵਾਰੀ ਪ੍ਰਾਈਮ ਮਿਨਿਸਟਰ ਬਣਨਾ, ਇਹਨਾਂ ਨੂੰ ਕੁਝ ਦੇਣਾ ਨਾ ਪੈ ਜੇ। ਮੈਂ ਤਾਂ ਇਹ ਕਹਿੰਦਾ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਕਤਲ ਕਰੀ ਜਾ ਰਹੀ ਹੈ।
ਜਿਹੜੀ ਸਾਈਨ ਗੱਲ।
ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਰਤਾ, ਰਿਪੁਦਮਨ ਸਿੰਘ ਮਲਿਕ ਨੂੰ ਕਰਤਾ, ਸੁਖਦੂਲ ਸਿੰਘ ਨੂੰ ਕਰਤਾ, ਬਰਤਾਨੀਆ ਦੇ ਵਿੱਚ ਖੰਡੇ ਨੂੰ ਕਰਤਾ, ਪਾਕਿਸਤਾਨ ਦੇ ਵਿੱਚ ਪਰਮ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ, ਰੋਡੇ ਨੂੰ ਕਰਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਕਰਤਾ। ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹੋ ਜਿਹੀ ਚੀਜ਼। ਤੇ ਅਮਰੀਕਾ ਨੇ ਇਹ ਮੁਲਜ਼ਮ ਫੜ ਲਏ ਹੈ। ਜਿਸ ਮੁਲਜ਼ਮਾਂ ਨੇ ਪੰਨੂ ਨੂੰ ਕਤਲ ਕਰਨਾ ਸੀ ਅਮਰੀਕਾ ਦੇ ਵਿੱਚ, ਉਹ ਅਮਰੀਕਾ ਨੇ ਸਾਰੀ ਜਾਂਚ ਕਰ ਲਈ ਹੈ ਤੇ ਅਮਰੀਕਾ ਨੇ ਬਿਲਕੁਲ ਇਹਨਾਂ ਨੂੰ ਨਹੀਂ ਛੱਡਣਾ ਜਿੰਨਾ ਚਿਰ ਦੋਸ਼ੀਆਂ ਨੂੰ ਅਮਰੀਕਾ ਦੇ ਹਵਾਲੇ ਨਹੀਂ ਕਰਦੇ ਹੈਗੇ। ਕਿਸਾਨ ਵੀ ਸ਼ਹੀਦ ਕਰ ਦਿੱਤੇ ਹੈ, ਇੱਕ ਗੁਰਦਾਸਪੁਰ ਦਾ, ਇੱਕ ਉਧਰ ਮਾਲਵੇ ਦਾ ਹੈਗਾ, ਔਰ ਡੱਲੇਵਾਲ ਨੂੰ ਵੀ ਹਸਪੀਟਲ ਦੇ ਵਿੱਚ ਰੱਖਿਆ ਹੋਇਆ, ਇੱਕ ਨੂੰ ਸਿਰ ਦੇ ਉੱਤੇ ਸੱਟ ਲੱਗੀ ਹੈ, ਉਸ ਨੂੰ ਪੀਜੀਆਈ ਭੇਜਿਆ ਹੋਇਆ, ਬਾਕੀ ਸਾਰੇ ਰਜਿੰਦਰਾ ਹਸਪੀਟਲ ਦੇ ਵਿੱਚ ਹੈ ਜਿੱਥੇ ਮੈਂ ਮਿਲ ਕੇ ਆਇਆ ਸਾਰਿਆਂ ਨੂੰ। ਇਹੋ ਜਿਹਾ ਜ਼ਬਰ ਨਹੀਂ ਚੱਲ ਸਕਦਾ। ਸਿੱਖ ਮੋਦੀ ਸਾਹਿਬ ਕਦੇ ਨਹੀਂ ਡਰਦਾ ਮਰਨ ਤੋਂ। ਅਸੀਂ ਹੈਗੇ ਹਾਂ ਇੱਜ਼ਤਦਾਰ ਇਨਸਾਨ, ਅਸੀਂ ਆਪਣੀ ਇੱਜ਼ਤ ਦੇ ਲਈ ਮਰ ਸਕਦੇ ਹਾਂ, ਪਰ ਅਸੀਂ ਲੇਲੜੀਆਂ ਨਹੀਂ ਕੱਢਣੀਆਂ ਤੁਹਾਡੇ ਕੋਲੇ।
ਤੇ ਤੁਸੀਂ ਬੰਦੇ ਬਣ ਕੇ ਸਾਡੀ ਗੱਲ ਸੁਣੋ ਔਰ ਇਨਸਾਫ ਦਿਓ ਤੇ ਅਸੀਂ ਆਪਣਾ ਕੰਮ ਸ਼ੁਰੂ ਕਰੀਏ।
ਮਾਨ ਸਾਹਿਬ, ਇੱਕ ਕਿਸਾਨ ਸ਼ਹੀਦ ਹੋ ਗਿਆ ਨੌਜਵਾਨ, ਉਹ ਇੱਕ ਕਿਸਾਨ ਨੌਜਵਾਨ ਸ਼ਹੀਦ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂ, ਮੈਂ ਕਹਿ ਤਾਂ ਦਿੱਤਾ ਕਿ ਇਹ ਸਾਡੇ ਮਾਲਵੇ ਦਾ ਇੱਕ ਹੋਇਆ, ਇੱਕ ਗੁਰਦਾਸਪੁਰ ਦਾ ਹੋਇਆ, ਡੱਲੇਵਾਲ ਸਾਹਿਬ ਹਸਪੀਟਲ ਦੇ ਵਿੱਚ ਹੈਗੇ ਆ, ਫਿਰ ਇੱਕ ਪੀਜੀਆਈ ਦੇ ਵਿੱਚ ਚਲੇ ਗਿਆ, ਉਹਦੇ ਸਿਰ ਦੇ ਉੱਤੇ ਸੱਟ ਲੱਗੀ ਹੈ।
ਫਟਰੰਬਰੇ।
ਪੁਲਿਸ ਨੇ ਉਹਨਾਂ ਦੀਆਂ ਮੋਟਰਾਂ ਤੋੜਤੀਆਂ, ਟਰੈਕਟਰ ਤੋੜਤੇ ਹੈ। ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਇਹੋ ਜਿਹੀ ਹਨੇਰਗਰਦੀ ਇੱਥੇ ਪਾਈ ਹੋਈ ਹੈ, ਇਹ ਤਾਂ ਜੰਗ ਦਾ ਇਹ ਮਾਹੌਲ ਬਣਾ ਦਿੱਤਾ। ਚੀਨ ਦੇ ਨਾਲ ਗੱਲ ਨਹੀਂ ਕਰਦੇ ਹੈਗੇ। ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਚੀਨ ਨੂੰ ਲਟਾਤਾ, ਦੋ ਹਜ਼ਾਰ ਵੀਹ ਦੇ ਵਿੱਚ ਅੱਠ ਹਜ਼ਾਰ ਕਿਲੋਮੀਟਰ ਹੋਰ ਚੀਨ ਨੂੰ ਲਟਾਤਾ। ਜਿੱਥੇ ਹੱਥ ਪਾਉਣਾ ਚਾਹੀਦਾ ਉੱਥੇ ਪੈਂਦਾ ਨਹੀਂ। ਬੇਹਥਿਆਰੇ ਸਿੱਖ ਜ਼ਿਮੀਂਦਾਰਾਂ ਦੇ ਉੱਤੇ ਪਾਈ ਫਿਰਦੇ ਆ ਤੇ ਸਿੱਖ ਇੰਨੀ ਛੇਤੀ ਨਹੀਂ ਡਰਦੇ ਹੈਗੇ।